Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਜਾਣ। ਜ਼ਿਲ੍ਹਾ ਤਰਨਤਾਰਨ ਵਿਖੇ ਕਬੂਤਰਾਂ ਦੀ ਬਾਜ਼ੀ ਲਗਾਉਣ ਦੇ ਮਾਹਿਰ ਤਹਿਸੀਲ ਪੱਟੀ ਦੇ ਪਿੰਡ ਸਭਰਾਂ ਦੇ ਵਸਨੀਕ ਰਮਨਦੀਪ ਸਿੰਘ, ਜੋ ਕਿ ਕਬੂਤਰਾਂ ਨੂੰ ਪਾਲ ਰਿਹਾ ਆਪਣੇ ਪੁੱਤਰਾਂ ਵਾਂਗ, ਜਿੱਥੇ ਕਿ ਨੌਜਵਾਨ ਨੇ ਆਪਣੇ ਸ਼ੌਕ ਨੂੰ ਪਹਿਲ ਦੇ ਆਧਾਰ ਤੇ ਨਿਭਾ ਰਿਹਾ ਹੈ, ਜਿੱਥੇ ਕਿ ਇਹ ਨੌਜਵਾਨ ਨੇ ਆਪਣੇ ਇਸ ਸ਼ੌਂਕ ਤੋਂ ਮੈਡਲ ਵੀ ਹਾਸਲ ਕੀਤੇ ਨੇ। ਜਦ ਇਸ ਨੌਜਵਾਨ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨੇ ਕਿਹਾ ਕਿ ਇਹ ਮੇਰਾ ਸ਼ੌਂਕ ਹੈ, ਮੈਂ ਇਹਨਾਂ ਦੇ ਸਿਰ ਤੋਂ ਨਹੀਂ ਖਾਂਦਾ, ਮੈਂ ਆਪਣੀ ਖੇਤੀਬਾੜੀ ਦਾ ਕੰਮ ਕਰਕੇ ਆਪਣੇ ਘਰ ਦਾ ਖਰਚਾ ਚਲਾਉਂਦਾ ਹਾਂ। ਇਸ ਨੌਜਵਾਨ ਨੇ ਦੱਸਿਆ ਕਿ ਮੇਰੇ ਕੋਲ ਹਰ ਪ੍ਰਕਾਰ ਦੀ ਨਸਲ ਦੇ ਕਬੂਤਰ ਨੇ। ਹੋਰ ਇਸ ਸੰਬੰਧੀ ਕੀ ਕਹਿਣਾ ਹੈ ਨੌਜਵਾਨ ਦਾ, ਉਹ ਤੁਹਾਨੂੰ ਸੁਣਾਉਂਦੇ ਹਾਂ ਉਹਨਾਂ ਦੇ ਜ਼ੁਬਾਨੀ। ਤੁਸੀਂ ਵੀ ਦੇਖੋ ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਕੀ ਨਾਂ ਕੀ ਵੀਰ ਜੀ ਆਪਣਾ?
ਮੇਰਾ ਨਾਂ ਜੀ ਰਮਨਦੀਪ ਸਿੰਘ।
ਪਿੰਡ ਕਿਹੜਾ?
ਪਿੰਡ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਕਿਸ ਤਰ੍ਹਾਂ ਆੜਾ ਸ਼ੌਂਕ ਤੁਹਾਨੂੰ ਇੱਕ ਪੈਦਾ ਹੋਇਆ ਜੀ ਕਬੂਤਰਾਂ ਦਾ?
ਸ਼ੌਂਕ ਜੀ ਇਹ ਮੈਨੂੰ ਅੱਜ ਤੋਂ 10 ਸਾਲ ਪਹਿਲਾਂ ਜਿਹੜਾ ਸੀ ਉਹ ਸ਼ੌਂਕ ਸੀ ਕਬੂਤਰਾਂ ਦਾ। ਫਿਰ ਉਹਨੂੰ ਮੈਂ ਸ਼ੌਂਕ ਨੂੰ ਥੋੜ੍ਹਾ ਕੁ ਜਗਾਇਆ ਆਪਣੇ ਅੰਦਰ ਤੇ ਫਿਰ ਮੈਨੂੰ ਸ਼ੌਂਕ ਜਿਹੜਾ ਕਬੂਤਰਬਾਜ਼ੀ ਦਾ ਪੈ ਗਿਆ।
ਕਿੰਨੇ ਕਬੂਤਰ ਇਸ ਟਾਈਮ ਤੇ?
ਕਬੂਤਰ ਆਪਣੇ ਕੋਲੇ ਹੈਗਾ ਕੋਈ ਤਕਰੀਬਨ 150 ਕਬੂਤਰ ਹੈਗਾ।
150। ਕੋਈ ਇਨਾਮ ਵੀ ਜਿੱਤੇ, ਜਿਸ ਤਰ੍ਹਾਂ ਅੱਜ ਕੱਲ੍ਹ ਸ਼ਰਤਾਂ ਲੱਗਦੀਆਂ?
ਹਾਂਜੀ ਹਾਂਜੀ, ਇਨਾਮ ਜਿੱਤੇ ਆ, ਅੱਗੇ ਆਪਾਂ ਤਿੰਨ ਇਨਾਮ ਜਿੱਤੇ ਆ। ਇੱਥੇ ਪਿੰਡ ਹੀ ਸ਼ਰਤਾਂ ਲੱਗੀਆਂ, ਇੱਕ ਪਾਸੇ ਬਾਜੀ ਛੱਡੀ ਸੀ, ਉਹਦਾ ਜਿੱਤਿਆ ਜੀ, ਤੇ ਦੋ ਪਿੰਡ ਜਿੱਤੇ ਆਪਾਂ।
ਕਿਹੜੀ ਕਿਹੜੀ ਨਸਲ ਦੇ ਆ ਜਿਹੜੇ ਕਬੂਤਰ ਦੇ?
ਵੇਖੋ ਵੀਰ ਜੀ, ਬਰੀਡਾਂ ਤੇ ਆਪਣੀਆਂ ਸਾਰੀਆਂ ਵੱਖੋ ਵੱਖ ਬਰੀਡਾਂ ਵਾ। ਕੋਈ ਆਪਣੇ ਕੋਲੇ ਕਲਸਰੇ ਆ, ਕੋਈ ਸ਼ੀਨੇ ਆ, ਕੋਈ ਜੌਂਸਰੇ ਆ, ਕੋਈ ਆਪਣੇ ਕੋਲੇ ਸ਼ਾਹ ਅੱਖੀਆਂ ਕਬੂਤਰੀਆਂ, ਸ਼ਾਹ ਅੱਖੇ ਕਬੂਤਰ ਮਲਵਈਆਂ ਚ ਆ। ਸਾਰੀਆਂ ਮਤਲਬ ਬਰੀਡਾਂ ਰੱਖੀਆਂ ਟੋਟਲੀ ਆਪਾਂ ਜਿੰਨੀਆਂ ਵੀ ਬਰੀਡਾਂ।
ਕਿੰਨਾ ਕੁ ਰੋਜ਼ ਦਾ ਡੇਲੀ ਦਾ ਖਰਚਾ ਇਹਨਾਂ ਦਾ, ਜਿਹੜਾ ਤੁਸੀਂ ਵੇਖਿਆ ਕਿ ਜਿਹੜਾ ਚੋਗਾ?
ਇਹਨਾਂ ਦਾ ਡੇਲੀ ਦਾ ਖਰਚਾ ਕੋਈ 800 ਕੁ ਰੁਪਈਆ ਰੋਜ਼ ਦਾ ਜਿਹੜਾ ਇਹਨਾਂ ਦਾ ਖਰਚਾ ਹੈਗਾ।
ਰੋਜ਼ ਦਾ?
ਹਾਂਜੀ, ਰੋਜ਼ ਦਾ 800 ਰੁਪਈਆ।
ਕਿਹੜੀ ਕਿਹੜੀ ਚੀਜ਼ ਪਾਉਂਦੇ ਇਹਨਾਂ ਨੂੰ?
ਚੀਜ਼ ਜੀ ਇਹਨਾਂ ਨੂੰ ਮੂੰਗੀ, ਦਾਲ ਤੇ ਸਰ੍ਹੋਂ, ਬਾਜਰਾ ਤੇ ਤੂਰੀਆ ਵੀ ਚੱਲਦਾ ਰਿਹਾ ਵਾ ਸਿਆਲ 'ਚ ਸਾਰਾ ਕੁਛ।
ਠੀਕ ਹੈ। ਤੇ ਵੇਚਦੇ ਵੀ ਹੋ ਕਬੂਤਰ ਕਿ ਇਕੱਲਾ ਸ਼ੌਂਕ ਹੀ ਆ?
ਨਹੀਂ ਨਹੀਂ ਵੀਰ ਜੀ, ਆਪਾਂ ਨੂੰ ਸ਼ੌਂਕ ਹੀ ਆ। ਇੱਥੇ ਜੇ ਕੋਈ ਸੱਜਣ ਮਿੱਤਰ ਆਵੇ, ਜੇ ਕੋਈ ਮੰਗ ਲੇ ਤੇ ਫਿਰ ਉਹਨਾਂ ਨੂੰ ਉੱਦਾਂ ਆਪਾਂ ਗਿਫਟ ਹੀ ਦੇ ਦਈਦਾ ਵਾ। ਆਪਾਂ ਕੋਈ ਪੈਸੇ ਦਾ ਤਾਂ ਕੋਈ ਵੀ ਧੰਦਾ ਧੁੰਦਾ ਨਹੀਂ ਬਣਾਇਆ, ਜਿਵੇਂ ਮੰਨ ਲਓ ਕੋਈ ਪੈਸੇ ਦੇ ਲਾਲਚ ਦੇ ਵਿੱਚ ਆ ਜਾਂਦਾ ਵਾ, ਆਪਣੇ ਕੋਲੇ ਪੈਸੇ ਵਾਲਾ ਲਾਲਚ ਨਹੀਂ ਹੈਗਾ।
ਇਹ ਕਿਹੜੀ ਤੁਸੀਂ ਕਬੂਤਰ ਹੱਥ 'ਚ ਫੜਿਆ, ਤੁਸੀਂ ਕਹਿੰਦੇ ਹੋ ਪਾਕਿਸਤਾਨ ਦਾ ਇਹ?
ਹਾਂਜੀ, ਉਹ ਫਿਰ ਜਦੋਂ ਉੱਧਰੋਂ ਮਤਲਬ ਸ਼ਰਤਾਂ ਸ਼ੁਰਤਾਂ ਲੱਗਦੀਆਂ, ਫਿਰਤਾਂ ਫੁਰਤਾਂ ਕਬੂਤਰਾਂ ਦੀਆਂ ਕੱਢਦੇ ਆ, ਉਦੋਂ ਫਿਰ ਜਦੋਂ ਹਨੇਰ ਨੂਰ ਜਾਂ ਬੱਦਲਾਂ ਬੁੱਦਲਾਂ ਦੇ ਵਿੱਚ ਉਹ ਨੱਠ ਆਉਂਦੇ ਆ, ਫਿਰ ਆਪਣਾ ਤੁਹਾਨੂੰ ਪਤਾ ਏਰੀਆ ਵੀ ਇੱਕ ਬਾਰਡਰ ਤੇ ਆ। ਫਿਰ ਬਾਰਡਰ ਦੇ ਏਰੀਏ ਕਾਰਨ ਫਿਰ ਇੱਧਰ ਦੇ ਕਬੂਤਰ ਜਿਹੜੇ ਉਹ ਕਾਫੀ ਡਿੱਗਦੇ ਆ, ਆਪਣੇ ਵੀ ਉੱਧਰ ਨੂੰ ਚੱਲ ਜਾਂਦੇ, ਉਹਨਾਂ ਦੇ ਕਬੂਤਰ ਵੀ ਇੱਧਰ ਨੂੰ ਆ ਜਾਂਦੇ ਆ।
ਪਿੰਡ 'ਚ ਇਕੱਲਾ ਤੁਹਾਨੂੰ ਹੀ ਸ਼ੌਂਕ ਕਿ ਹੋਰ ਵੀ ਇੱਥੇ ਕੋਈ?
ਨਹੀਂ, ਆਪਣੇ ਇੱਥੇ ਤਕਰੀਬਨ 70-80 ਖੁੱਡੇ ਆ ਜੀ ਪਿੰਡ ਦੇ ਵਿੱਚ, ਬਹੁਤ ਤਗੜੇ ਧਨਾਢ ਬੰਦੇ ਜਿਨ੍ਹਾਂ ਨੇ ਕਬੂਤਰ ਰੱਖੇ ਹੋਏ ਆ, ਨਾਲ ਨਾਲ ਘੋੜੀਆਂ ਰੱਖੀਆਂ ਹੋਈਆਂ। ਹਾਂਜੀ।
ਕਿੰਨੀ ਕੁ ਸ਼ਰਤ ਜਿਹੜੀ ਆ ਲੱਗਦੀ ਹੈ ਇੱਥੇ ਇਸ ਨਾਲ?
ਸ਼ਰਤ ਜੀ ਇਹਦੇ ਵਿੱਚ ਆਪਣੇ ਪਿੰਡ ਤੇ 70-80 ਖੁੱਡੇ ਆ ਜਿਹੜੇ ਤਕਰੀਬਨ ਲੋਕਾਂ ਨੇ ਰੱਖੇ ਹੋਏ ਜਿਹੜੇ ਕਬੂਤਰ। ਉਹਦੇ ਵਿੱਚ ਲਾ ਲਓ ਜੇ ਕੋਈ ਐਂਟਰੀ ਆ, ਕੋਈ 2000 ਐਂਟਰੀ ਵੀ ਰੱਖ ਲੈਂਦੇ ਆ ਤੇ ਫਿਰ ਵੀ ਰੁਪਈਆ ਜਿਹੜਾ ਵਾ ਲੱਖ 1.5 ਲੱਖ ਇਕੱਠਾ ਹੋ ਜਾਂਦਾ।
ਅੱਛਾ, ਤੇ ਵੇਖਿਆ ਜਾਵੇ ਤਾਂ ਜਿਹੜੇ ਕਬੂਤਰ ਰੱਖਦੇ ਉਹਨਾਂ ਦਾ ਧਿਆਨ ਹੀ ਜਿਹੜਾ ਉੱਪਰ ਨੂੰ ਤਾਂ।
ਨਹੀਂ ਜੀ ਨਹੀਂ, ਆਪਦਾ ਕੰਮ ਤੇ ਕਿੱਤਾ ਵੀ ਕਰਨਾ ਚਾਹੀਦਾ। ਆਪਾਂ ਖੇਤੀਬਾੜੀ ਵੀ ਕਰਦੇ ਆ ਨਾਲ, ਆਪਣੇ ਕੋਲ 7-8 ਕਿੱਲੇ ਜ਼ਮੀਨ ਆ। ਇਹ ਨਹੀਂ ਕਿ ਸਾਰੀ ਦਿਹਾੜੀ ਕਬੂਤਰਾਂ ਦੇ ਵਿੱਚ ਹੀ, ਇਹਨਾਂ ਦਾ ਮਤਲਬ ਦਾਣਾ ਪਾਣੀ ਪਾ ਕੇ ਆਪਦਾ ਕੰਮਾਂ ਕਾਰਾਂ ਤੇ ਵਧੀਆ ਕਰ ਸਕਦੇ ਹਾਂ।
ਜਿਸ ਤਰ੍ਹਾਂ ਤੁਸੀਂ ਕਿਤੇ ਜਾਂਦੇ ਜਾਂ ਰਿਸ਼ਤੇਦਾਰਾਂ ਕੋਲ, ਤੇ ਫਿਰ ਚੋਗਾ ਕੌਣ ਪਾਉਂਦਾ?
ਇਹਨਾਂ ਲਈ ਜੀ ਫਿਰ ਬੰਦੇ ਦਾ ਪ੍ਰਬੰਧ ਕਰਕੇ ਜਾਈਦਾ, ਜਿਹੜਾ ਆਪਾਂ ਕਾਮਾ ਰੱਖਿਆ, ਡੰਗਰ ਡੁੰਗਰ ਰੱਖੇ ਜਿਹੜੇ ਬੰਦੇ ਦਾ, ਉਹ ਫਿਰ ਕਾਮੇ ਨੂੰ ਜਿਹੜਾ ਉਹ ਦਾਣਾ ਪਾਣੀ ਦਾ ਪਤਾ ਹੁੰਦਾ, ਫਿਰ ਉਹ ਦਾਣਾ ਪਾਣੀ, ਪਾਣੀ ਦੇ ਨਾਲ ਬਦਲ ਕੇ ਫਿਰ।
ਹੋਰ ਕਿਹੜਾ ਸ਼ੌਂਕ ਤੁਹਾਨੂੰ ਕਬੂਤਰਾਂ ਤੋਂ ਬਾਅਦ?
ਸ਼ੌਂਕ ਜੀ ਆਪਾਂ ਨੂੰ ਸੀਲ ਕੁੱਕੜਾਂ ਦਾ ਵੀ ਹੈਗਾ, ਆਪਾਂ ਘੋੜੀਆਂ ਵੀ ਰੱਖੀਆਂ। ਸ਼ੌਂਕ, ਹਾਂਜੀ, ਸੀਲ ਕੁੱਕੜ ਵੀ ਹੈਗੇ ਆ।
ਠੀਕ ਹੈ। ਤੇ ਕੋਈ ਇਨਾਮ ਮਿਲਿਆ ਤੁਹਾਨੂੰ?
ਹਾਂਜੀ, ਇਨਾਮ ਮਿਲਦੇ ਰਹਿੰਦੇ ਆ। ਜਦੋਂ ਆਪਾਂ ਕੋਈ ਟੂਰਨਾਮੈਂਟ ਕੱਪ ਤੇ ਜਾਂਦੇ ਆ, ਉੱਥੇ ਆਪਣਾ ਸਨਮਾਨਿਤ ਕਰਦੇ ਆ ਕਿ ਸਾਡਾ ਫਲਾਣੇ ਪਿੰਡੋਂ ਬੰਦਾ ਆਇਆ ਜਾਂ ਕਿੱਦਾਂ, ਤੁਹਾਨੂੰ ਪਤਾ ਸਾਰੇ ਸੱਜਣ ਭਰਾ ਉੱਥੇ ਹੁੰਦੇ ਆ ਟੂਰਨਾਮੈਂਟਾਂ ਤੇ।
ਜਦੋਂ ਸਨਮਾਨਿਤ ਕਰਦੇ, ਕਿਸ ਤਰ੍ਹਾਂ ਦਾ ਮਾਣ ਮਹਿਸੂਸ ਹੁੰਦਾ?
ਬਹੁਤ ਹੀ ਵਧੀਆ ਮਾਣ ਸਨਮਾਨ ਹੁੰਦਾ ਆਪਣਾ, ਜਦੋਂ ਉਹਨਾਂ ਨੂੰ ਪਤਾ ਵਾ ਕਿ ਜਿਹੜਾ ਇਹ ਸ਼ੌਂਕ ਤੁਹਾਨੂੰ ਪਤਾ ਜਾਗਣਾ ਕੋਈ ਸੌਖੀ ਜਿਹੀ ਗੱਲ ਨਹੀਂ। ਇਹਨਾਂ ਦਾ ਕਬੂਤਰਾਂ ਦਾ ਖਰਚਾ, 26 ਦਾ ਪਰਚਾ ਤੁਹਾਨੂੰ ਪਤਾ ਹੀ ਆ, ਇੱਕ ਬਰੋਬਰ ਇਹਨਾਂ ਦਾ ਸਾਰਾ ਖਰਚਾ ਜਿਹੜਾ ਬਹੁਤ ਤਗੜੇ, ਜਿਵੇਂ ਆਂਹਦੇ ਨਾ ਕਿ ਕਚਹਿਰੀਆਂ ਦੇ ਵਿੱਚ ਮੇਲੇ ਲੱਗਦੇ ਜਦੋਂ ਪੈਂਦੀ ਆ ਤਰੀਕ ਜੱਟ ਦੀ, ਇਹਨਾਂ ਦਾ ਖਰਚਾ ਬਹੁਤ ਜ਼ਿਆਦਾ ਵਾ। ਘੋੜੀਆਂ ਰੱਖ ਲਓ, ਸੀਲ ਕੁੱਕੜ ਰੱਖ ਲਓ, ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ, ਸ਼ੌਂਕ ਬਹੁਤ ਚੁਕਾਉਣਾ ਔਖਾ।
ਮੰਨ ਲਓ ਕਿ ਜੇ ਕਿਸੇ ਵੀਰ ਨੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਤਾਂ?
ਹਾਂਜੀ, ਆਪ ਹਾਂਜੀ, ਆਪਣੇ ਨਾਲ ਕਨੈਕਟ ਕਰ ਸਕਦੇ ਆ, ਸੰਪਰਕ ਕਰ ਸਕਦੇ ਆ।
ਸ਼ੌਂਕੀ ਵੀਰ ਕੋਈ
ਆਪਣਾ ਨੰਬਰ ਹੈਗਾ 72109 11113।
ਇੱਕ ਵਾਰ ਦੁਬਾਰਾ ਰਿਪੀਟ ਕਰ ਦਿਓ।
72।